ਆਪਾਂ ਹੁਣ ਸ਼ੂਟ ਸ਼ੁਰੂ ਕਰ ਦਿੱਤਾ ਜੀ ਸ਼ਾਰਟ ਫਿਲਮਾਂ ਦਾ। ਦਰਦਰਸ਼ੀ ਚੈਨਲ ਹੈ ਤੇ ਜਿਹੜੇ ਸਾਡੇ ਆਰਟਿਸਟ ਨੇ, ਸਾਰਿਆਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸਾਡੇ ਪਹਿਲੇ ਜੋ ਸੁਪਰ ਹਿੱਟ ਆਰਟਿਸਟ ਨੇ, ਉਹ ਨੇ ਜੀ ਬਲਜਿੰਦਰ ਸੰਗੀਲਾ ਜੀ, ਤੇ ਇਹਨਾਂ ਦੇ ਆਪਾਂ ਰਿਵਿਊ ਵੀ ਲਵਾਂਗੇ। ਤਾਂ ਸੰਗੀਲਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ। ਪਹਿਲਾਂ ਤਾਂ ਸਾਰੇ ਦਰਦਰਸ਼ੀ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਬਲਜਿੰਦਰ ਸਿੰਘ ਨੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਹਾਂ, ਸਾਰੀ ਟੀਮ ਨੂੰ ਮੁਬਾਰਕਾਂ ਨੇ ਤੇ ਸ਼ੁਭ ਕਾਮਨਾਵਾਂ ਨੇ ਦਰਦਰਸ਼ੀ ਦੀ ਸਾਰੀ ਟੀਮ ਤੇ ਇਹਨਾਂ ਦੇ ਜਿਹੜੇ ਨਿਰਮਾਤਾ ਨਿਰਦੇਸ਼ਕ ਨੇ ਸਾਡੇ ਕ੍ਰਿਸ਼ਨ ਜੀ ਨੇ, ਅਸ਼ਵਨੀ ਜੀ ਨੇ। ਤਾਂ ਬਾਕੀ ਜਿਹੜੀ ਕਹਾਣੀ ਆ ਉਹਦੇ ਬਾਰੇ ਕਿਉਂਕਿ ਮੈਨੂੰ ਵੀ ਅਜੇ ਕੁਝ ਜ਼ਿਆਦਾ ਨਹੀਂ ਪਤਾ ਤੇ ਮੇਰਾ ਜਿਹੜਾ ਪਾਤਰ ਹੈਗਾ ਮੇਰਾ ਉਹਨੂੰ ਅਹ, ਉਹਦਾ ਵੀ ਮੈਨੂੰ ਕੋਈ ਜ਼ਿਆਦਾ ਨਹੀਂ ਪਤਾ। ਬਸ ਇੰਨਾ ਪਤਾ ਹੈਗਾ ਕਿ ਇਹਨਾਂ ਚੋਂ ਆਹ ਦੋ ਕੁ ਕੁੜੀਆਂ ਹੈਗੀਆਂ, ਇਹਨਾਂ ਦਾ ਮੈਂ ਕਿਸੇ ਦਾ ਪਿਓ ਹੈਗਾ ਤੇ ਅਹ ਇੰਨਾ ਕੁ ਮੈਨੂੰ ਪਤਾ ਹੈਗਾ। ਤੇ ਸ਼ਾਇਦ ਮੈਨੂੰ ਹੁਣ ਥੋੜ੍ਹੀ ਦੇਰ 'ਚ ਸਕ੍ਰਿਪਟ ਦੇਣਗੇ ਤਾਂ ਉਦੋਂ ਮੈਂ ਪੜ੍ਹਾਂਗਾ ਤਾਂ ਦੇਖਾਂਗਾ। ਤਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਚੈਨਲ ਨੂੰ ਪਿਆਰ ਦਿੰਦੇ ਆਏ ਹੋ, ਉਹੋ ਜਿਹਾ ਪਿਆਰ ਨਾ ਦਿਓ ਜੇ, ਵਾਹਵਾ ਸਾਰਾ ਪਿਆਰ ਦਿਓ ਜੀ, ਹੈ ਨਾ। ਪਹਿਲਾਂ ਤੁਸੀਂ ਥੋੜ੍ਹਾ ਪਿਆਰ ਦਿੱਤਾ, ਸਾਨੂੰ ਲੋੜ ਹੈ ਤੁਹਾਡੇ ਬਹੁਤ ਸਾਰੇ ਪਿਆਰ ਦੀ। ਤਾਂ ਜਿਹੜੇ ਦੋਸਤਾਂ ਨੇ ਅਜੇ ਤੱਕ ਸਾਡਾ ਚੈਨਲ ਨਹੀਂ Subscribe ਕੀਤਾ, ਉਹ ਕਿਰਪਾ ਕਰਕੇ ਕਰ ਲਓ, ਤਾਂ ਕਿ ਜਿਹੜੀਆਂ ਵਧੀਆ ਵਧੀਆ ਵੀਡੀਓ ਹੈ ਉਹਨਾਂ ਤੋਂ ਤੁਸੀਂ ਕਿਤੇ ਵਾਂਝੇ ਨਾ ਰਹਿ ਜਾਓ, ਕਿਉਂਕਿ ਬਹੁਤ ਪਰਿਵਾਰਕ ਵੀਡੀਓ ਜਿਹੜੇ ਹੈ ਸਾਡੀ ਜਿਹੜੀ ਇਹ ਟੀਮ ਹੈ, ਕ੍ਰਿਸ਼ਨ ਜੀ ਨੇ, ਅਸ਼ਵਨੀ ਜੀ ਨੇ, ਇਹ ਬਣਾਉਂਦੇ ਨੇ। ਤਾਂ ਤਾਂ ਕਿ ਉਹ ਜਦੋਂ ਜੇ ਤੁਸੀਂ Subscribe ਕੀਤਾ ਹੋਏਗਾ ਚੈਨਲ ਨੂੰ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਜਾਏਗੀ, ਤੁਹਾਨੂੰ ਚੈਨਲ ਲੱਭਣਾ ਨਹੀਂ ਪਏਗਾ, ਨਾਲ ਦੀ ਨਾਲ ਤੁਹਾਡੇ ਕੋਲੇ ਆਪਣੇ ਆਪ ਹੀ ਉਹ ਤੁਹਾਡੇ ਮੋਬਾਈਲ ਤੇ ਜਾ ਕੇ ਘੰਟੀ ਜਿਹੀ ਖੜਕ ਜਾਣੀ ਹੈਗੀ ਹੈ ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਵੀ ਸਾਡਾ ਨਵਾਂ ਵੀਡੀਓ ਆ ਗਿਆ। ਤਾਂ ਇਸ ਲਈ ਪਹਿਲਾਂ ਤਾਂ ਤੁਸੀਂ ਇਹ ਕੰਮ ਕਰੋ ਜਦੋਂ ਤੁਸੀਂ ਇਹ ਸਾਡਾ ਇਹ ਅ, ਦੇਖ ਚੁੱਕੇ ਹੋਵੋਗੇ ਲਾਈਵ ਨੂੰ। ਤਾਂ ਸਾਰੀ ਟੀਮ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਨੇ। ਤਾਂ ਇੱਕ ਵਾਰੀ ਫਿਰ ਤੁਹਾਨੂੰ ਬੇਨਤੀ ਹੈ ਤੇ ਇਹਨਾਂ ਦੇ ਲਈ, ਸਾਰੀ ਟੀਮ ਦੇ ਲਈ ਸ਼ੁਭ ਕਾਮਨਾਵਾਂ। ਬਹੁਤ ਬਹੁਤ ਧੰਨਵਾਦ।
ਧੰਨਵਾਦ ਸੰਗੀਲਾ ਜੀ। ਤਾਂ ਉਸ ਤੋਂ ਬਾਅਦ ਸਾਡੇ ਆਰਟਿਸਟ ਨੇ ਜੀ ਸੁਖਪਾਲ ਜੀ ਮੌੜ ਤੋਂ। ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਨਾ ਅੱਜ ਅਸੀਂ ਕੰਮ ਸ਼ੁਰੂ ਕੀਤਾ ਹੈਗਾ ਦਰਦਰਸ਼ੀ ਚੈਨਲ ਤੇ, ਬਹੁਤ ਵਧੀਆ ਲੱਗਿਆ, ਸਾਰੀ ਟੀਮ ਬਹੁਤ ਵਧੀਆ ਹੈਗੀ ਤੇ ਮੇਰਾ ਕਰੈਕਟਰ ਤਾਂ <laughs> ਤੁਸੀਂ ਦੇਖ ਹੀ ਲਓਗੇ, ਮੈਂ ਫਿਲਹਾਲ ਕੁਛ ਨਹੀਂ ਦੱਸਣਾ ਚਾਹੁੰਦੀ। ਮੈਂ ਤਾਂ ਇਹ ਕਹਿੰਦੀ ਹਾਂ, ਮੇਰਾ ਚੰਗਾ ਕਰੈਕਟਰ, ਤੁਸੀਂ ਵੱਧੋ ਵੱਧ ਪਿਆਰ ਦਿਓ ਮੈਨੂੰ। ਬਾਕੀ ਮੇਰੀ ਧੀ ਖੜੀ ਹੈ, ਨੂੰਹ ਖੜੀ ਹੈ, ਇਹ ਦੱਸਣਗੀਆਂ। ਤੇ ਚੈਨਲ ਨੂੰ ਤੁਸੀਂ Subscribe ਕਰ ਲਿਓ ਤੇ ਵੱਧੋ ਵੱਧ ਆਉਣ ਵਾਲੀ ਵੀਡੀਓ ਨੂੰ ਪਿਆਰ ਦਿਓ। Thank you.
ਤਾਂ ਉਸ ਤੋਂ ਅਗਲੇ ਆਰਟਿਸਟ ਨੇ, ਇਹ ਪਹਿਲੀ ਵੀਡੀਓ 'ਚ ਆ ਰਹੇ ਨੇ ਜੀ ਸ਼ਾਰਟ ਮੂਵੀ ਦੇ ਵਿੱਚ, ਇਹਨਾਂ ਦਾ ਨਾਮ ਹੈ ਜੀ ਪੂਨਮ ਜੀ।
ਆਓ ਜੀ।
ਸਤਿ ਸ਼੍ਰੀ ਅਕਾਲ ਜੀ। ਬਸ।
ਤਾਂ ਉਸ ਤੋਂ ਬਾਅਦ ਇੱਕ ਛੋਟੇ ਜਿਹੇ ਆਰਟਿਸਟ ਹੈ Anu, ਇਹ ਕਈ ਸ਼ਾਰਟ ਫਿਲਮਾਂ ਦੇ ਵਿੱਚ ਆ ਚੁੱਕੀ ਹੈ ਤੇ ਇਹ ਤੁਸੀਂ ਜਦੋਂ ਦਰਦਰਸ਼ੀ ਚੈਨਲ ਨੂੰ ਸਰਚ ਕਰੋਗੇ, ਉਹਦੇ ਵਿੱਚ ਦੇਖਿਓ ਕਈ ਵੀਡੀਓਜ਼ ਦੇ ਵਿੱਚ ਇਹ ਛੋਟੀ ਜਿਹੀ ਬੱਚੀ ਦਾ ਬਹੁਤ ਵਧੀਆ ਰੋਲ ਹੈ, ਕਿਰਦਾਰ ਹੈ, ਤੇ ਇਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ Anu ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਚੈਨਲ ਬਾਰੇ?
ਸਾਡਾ channel like, subscribe and share, comment ਜ਼ਰੂਰ ਕਰਿਓ।
ਤਾਂ ਇੱਕ ਵਾਰੀ ਚੈਨਲ ਨੂੰ ਸਰਚ ਜ਼ਰੂਰ ਮਾਰਿਓ, ਫੋਲੋ ਕਰਿਓ। ਤਾਂ ਤੁਹਾਡੇ ਵਾਸਤੇ ਪਰਿਵਾਰਿਕ ਵੀਡੀਓ ਅਸੀਂ ਲੈ ਕੇ ਆ ਰਹੇ ਹਾਂ। ਇਹ ਜਿਹੜੀ ਸਾਡੀ ਪਹਿਲੀ ਵੀਡੀਓ ਆਊਗੀ ਘਰ ਦੀ ਹਿੰਸਾ। ਇਸ ਤੋਂ ਬਾਅਦ ਇੱਕ ਜੋਗਾ ਪਿੰਡ ਤੋਂ ਨੇ ਸਾਡੀ ਭੈਣ, ਇਹਨਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੈਨਲ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ।
ਠੀਕ ਹੈ ਜੀ, thank you. ਤੇ ਇਹ ਸਾਡੇ ਵੱਡੇ ਭੈਣ ਜੀ ਨੇ ਜਿਹੜੇ ਸਾਡੇ ਫਿਲਮ ਦੇ ਡਾਇਰੈਕਟਰ ਨੇ, ਐਡੀਟਿੰਗ ਵੀ ਉਹੀ ਕਰਦੇ ਨੇ, ਡਾਇਰੈਕਟਰ ਵੀ ਉਹੀ ਨੇ ਤੇ ਸਾਰਾ ਸ਼ੂਟ ਵੀ ਉਹੀ ਕਰਦੇ ਨੇ, ਨਾਲ ਉਹਨਾਂ ਦਾ ਬੇਟਾ ਕਰਾਉਂਦਾ, ਇਸ ਇਸ ਸਮੇਂ ਲਾਈਵ ਕਰ ਰਿਹਾ Bishu. ਤੇ ਇਹ ਹੈਗੇ ਨੇ ਜੀ ਸਾਡੇ ਵੱਡੇ ਭੈਣ ਜੀ ਜਿਹੜੇ ਸਾਡੇ ਡਾਇਰੈਕਟਰ ਹੈ, ਉਹਨਾਂ ਦੇ ਵਾਈਫ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਸਾਨੂੰ ਦੱਸੋ, ਸਾਡਾ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਚੈਨਲ ਅਸੀਂ ਦੁਬਾਰਾ ਸ਼ੁਰੂ ਕਰ ਰਹੇ ਹਾਂ ਜੀ, Dardarshi film channel. Channel Subscribe ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਬਾਕੀ ਸਾਨੂੰ ਤੁਹਾਡੇ ਨਾਲ ਹੀ ਆ ਜੀ ਅਸੀਂ, ਸਾਨੂੰ ਪਿਆਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤਾਂ ਹੁਣ ਅਸੀਂ ਮੁਲਾਕਾਤ ਕਰਾਵਾਂਗੇ ਤੁਹਾਡੀ ਜਿਹੜੇ ਸਾਡੇ ਫਿਲਮ ਦੇ ਡਾਇਰੈਕਟਰ ਨੇ, ਸ਼ਰਮਾ ਜੀ, ਆਇਓ ਮਾੜਾ ਜਿਹਾ। ਹਾਂਜੀ ਸ਼ਰਮਾ ਜੀ।
ਹੋਰ ਜੀ ਦੋਸਤੋ, ਕੀ ਹਾਲ ਚਾਲ ਹੈ? ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਇਸ ਚੈਨਲ ਤੇ ਦੁਬਾਰਾ ਕੰਮ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਹੁਣ ਅਸੀਂ ਹੋਰ ਵੀ ਜੋਸ਼ ਨਾਲ ਕੰਮ ਕਰਾਂਗੇ, ਜਿਸ ਦੇ ਵਿੱਚ ਸਾਡੀ ਸਾਰੀ ਟੀਮ ਇਕੱਠੀ ਹੋ ਕੇ ਇੱਕ ਨਵੇਂ ਨਵੇਂ ਪ੍ਰੋਜੈਕਟਾਂ ਤੇ ਕੰਮ ਕਰਾਂਗੇ, ਜਿਹਦੇ ਵਿੱਚ ਇੱਕ ਮੈਂ ਆ, ਇੱਕ ਅਸ਼ਵਨੀ ਜੀ ਨੇ, ਇੱਕ ਸਾਡੇ ਜਨਕਰਾਜ ਸ਼ਰਮਾ ਜੀ, ਜਿਨ੍ਹਾਂ ਦਾ ਪਹਿਲਾਂ ਹੀ ਇੱਕ YouTube channel ਹੈ। ਕੀ ਨਾਂ ਜੀ ਆਪਣੇ YouTube channel ਦਾ?
ਰੀਤਵਾਲ ਜੀ।
ਰੀਤਵਾਲ ਜੀ। ਤੁਸੀਂ YouTube ਤੇ ਸਰਚ ਮਾਰ ਕੇ ਦੇਖੋ ਰੀਤਵਾਲ, ਉਹ ਤੇ ਵੀ ਬਹੁਤ ਸਾਰੀਆਂ ਵਧੀਆ ਵਧੀਆ ਮੂਵੀਜ਼, ਸ਼ਾਰਟ ਮੂਵੀਜ਼ ਆਈਆਂ ਹੋਈਆਂ ਨੇ, ਜਿਹ 'ਚ ਅਸੀਂ ਵੀ ਕੰਮ ਕੀਤਾ ਹੈ ਤੇ ਉਹਨੂੰ ਵੀ Subscribe ਜ਼ਰੂਰ ਕਰਿਓ, ਉਹ ਵੀ ਆਪਣਾ ਹੀ ਚੈਨਲ ਹੈ। ਤੇ ਜਿਹੜੇ ਲਾਈਵ ਦੇਖ ਰਹੇ ਨੇ ਮੇਰੇ ਦੋਸਤ, ਜਿਨ੍ਹਾਂ ਨੇ ਹਜੇ ਤੱਕ Dardarshi Films ਨੂੰ Subscribe ਨਹੀਂ ਕੀਤਾ, ਪਲੀਜ਼ Subscribe ਕਰ ਲਓ। ਹੁਣ ਬੈਕ ਟੂ ਬੈਕ ਨਵੀਂ ਨਵੀਂ ਸਟੋਰੀਆਂ, ਨਵੇਂ ਨਵੇਂ ਕਨਸੈਪਟ ਅਸੀਂ ਲੈ ਕੇ ਆਉਂਦੇ ਰਹਾਂਗੇ। ਤੇ ਦੋਸਤੋ, ਸਾਡੀ ਕੋਸ਼ਿਸ਼ ਇਹ ਹੈ ਵੀ ਪਰਿਵਾਰਿਕ ਵੀਡੀਓ ਦੇ ਕੰਟੈਂਟ ਤੁਹਾਡੇ ਤੱਕ ਲੈ ਕੇ ਆਈਏ, ਉਹ ਵੀ ਵਧੀਆ ਤਰੀਕੇ ਨਾਲ, ਵਧੀਆ ਸੁਚੱਜੇ ਢੰਗ ਨਾਲ। ਤੇ ਪਲੀਜ਼ ਦੋਸਤੋ, ਦੇਖੋ ਅਸੀਂ ਤੁਹਾਡੇ ਬਿਨਾਂ ਕੁਝ ਨਹੀਂ। ਅਸੀਂ ਫਿਲਮਾਂ ਬਣਾਉਂਦੇ ਹਾਂ, ਡਾਇਰੈਕਟ ਕਰਦੇ ਹਾਂ, ਸਟੋਰੀ ਲਿਖਦੇ ਹਾਂ, ਤੁਹਾਡੇ ਲਈ ਲਿਖਦੇ ਹਾਂ। ਤੁਸੀਂ ਆਪਦਾ ਫੀਡਬੈਕ ਸਾਨੂੰ ਕਮੈਂਟਾਂ ਰਾਹੀਂ, ਇਸ ਲਾਈਵ ਰਾਹੀਂ ਵੀ ਜ਼ਰੂਰ ਦਿਓ ਵੀ ਤੁਹਾਨੂੰ ਸਾਡੇ ਪਹਿਲਾਂ ਵਾਲੇ ਕਨਸੈਪਟ ਕਿੱਦਾਂ ਦੇ ਲੱਗੇ ਤੇ ਹੁਣ ਅਸੀਂ ਕਿਹੜਾ ਕਨਸੈਪਟ ਲੈ ਕੇ ਆਈਏ ਜਿਹੜਾ ਤੁਹਾਨੂੰ ਲੱਗਦਾ ਵੀ ਉਸ ਵਿਸ਼ੇ ਉੱਤੇ ਕੋਈ Short video ਬਣਨੀ ਚਾਹੀਦੀ ਹੈ। ਸਾਨੂੰ ਆਪਦੇ ਸੁਝਾਅ ਦਿਓ ਜੀ। ਜੀ ਸਰ, ਜੀ ਸਰ।
ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਅਹ, ਕ੍ਰਿਸ਼ਨ ਜੀ ਨੇ ਦੱਸਿਆ ਹੈਗਾ ਕਿ ਤੁਸੀਂ ਆਪਣੇ ਜਿਹੜੇ ਸੁਝਾਅ ਹੈ ਕਮੈਂਟ ਦੇ ਰਾਹੀਂ ਜ਼ਰੂਰ ਦਿਆ ਕਰੋ। ਦੋਸਤੋ, ਇੱਕ ਚੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਨਾ ਸਿਨਮਰ ਬੇਨਤੀ ਹੈ ਕਿ ਵੀ ਜੇਕਰ ਤੁਹਾਨੂੰ ਕਿਸੇ ਸਾਡੇ ਕੀਤੇ ਹੋਏ ਕੰਮ ਦੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਆਬਜੈਕਸ਼ਨ ਹੁੰਦਾ ਜਾਂ ਤੁਹਾਨੂੰ ਲੱਗਦਾ ਕਿ ਯਾਰ ਠੀਕ ਨਹੀਂ ਹੋਇਆ, ਜਾਂ ਤੁਸੀਂ ਉਹਨੂੰ ਸੁਝਾਅ ਦੇਣਾ ਚਾਹੁੰਦੇ ਹੋ ਉਹਨੂੰ ਹੋਰ ਅੱਗੇ ਅ, ਤੁਹਾਨੂੰ ਅ, ਤਾਂ ਕਿ ਅਸੀਂ ਵਧੀਆ ਕੰਮ ਕਰੀਏ, ਤਾਂ ਉਹ ਤੁਸੀਂ ਉਹ ਵੀ ਕਰਨਾ ਹੈਗਾ। ਪਰ ਜੋ ਵੀ ਕਮੈਂਟ ਦੇਣਾ ਹੈਗਾ ਤਾਂ ਤੁਸੀਂ ਉਹ ਸਲੀਕੇ ਦੇ ਨਾਲ ਦੇਣਾ ਹੈਗਾ, ਇੱਕ ਅਰਥ ਭਰਪੂਰ ਸੁਝਾਅ ਤੁਸੀਂ ਸਾਨੂੰ ਜ਼ਰੂਰ ਦੇਣਾ ਹੈਗਾ। ਤਾਂ ਇਹ ਨਹੀਂ ਹੈ ਕਿ ਵੀ ਤੁਸੀਂ ਸਾਡੇ ਕਿਸੇ ਵੀ ਪ੍ਰੋਜੈਕਟ ਨੂੰ ਦੇਖੋ, ਦੇਖ ਕੇ ਉਹਦੇ ਲਈ ਕੋਈ ਸੁਝਾਅ ਨਾ ਦਿਓ ਜਾਂ ਕੋਈ ਕਮੈਂਟ ਨਾ ਕਰੋ। ਤਾਂ ਸਿਰਫ ਦੇਖ ਕੇ ਤੁਹਾਨੂੰ ਬਾਅਦ ਦੇ ਵਿੱਚ ਤੁਸੀਂ, ਕਈ ਸਾਡੇ ਮਿੱਤਰ ਨੇ ਉਹ ਸਾਨੂੰ ਮਿਲਦੇ ਨੇ, ਯਾਰ ਤੁਹਾਡੇ ਉਹ ਦੇਖੀ ਸੀਗੀ ਮੂਵੀ ਬਹੁਤ ਵਧੀਆ ਲੱਗੀ। ਜੇ ਇਹੀ ਗੱਲ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖੋਗੇ ਤਾਂ ਉਹਦੇ ਨਾਲ ਥੋੜ੍ਹੀ ਜਿਹੀ ਪਕੜ ਮਜ਼ਬੂਤ ਹੋ ਜਾਂਦੀ ਆ। ਤਾਂ ਜੇਕਰ ਤੁਹਾਨੂੰ ਲੱਗਦਾ ਕਿ ਯਾਰ ਕਿਤੇ ਲੱਗਦਾ ਕਿ ਵੀ ਸੰਗੀਲੇ ਯਾਰ ਇੱਥੇ ਤੂੰ ਕੱਚਾ ਰਹਿ ਗਿਆ ਸੀਗਾ, ਜਾਂ ਕਿਤੇ ਤੁਹਾਨੂੰ ਕਿਸੇ ਕੰਮ ਦੇ ਵਿੱਚ ਕਮੀ ਲੱਗਦੀ ਹੈਗੀ ਆ, ਤਾਂ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਬੇਝਿਜਕ ਕਹਿ ਦਿਓ, ਸਾਨੂੰ ਕੋਈ ਦਿੱਕਤ ਨਹੀਂ ਹੋਏਗੀ। ਸਾਨੂੰ ਇਸ ਗੱਲ ਦਾ ਕੋਈ, ਸਾਨੂੰ ਸਗੋਂ ਉਹ ਮਿੱਤਰ ਚੰਗੇ ਲੱਗਣਗੇ ਜਿਹੜੇ ਸਾਡੇ ਕੀਤੇ ਹੋਏ ਕੰਮਾਂ ਦੇ ਵਿੱਚ ਸਾਰਥਕ ਆਲੋਚਨਾ ਕਰਨਗੇ, ਵਧੀਆ ਆਲੋਚਨਾ ਕਰਨਗੇ। ਉਹ ਸਾਡੇ ਤੁਹਾਡੇ ਜਿਹੜੇ ਸੁਝਾਅ ਹੈਗੇ ਉਹ ਸਾਡੇ ਸਿਰ ਮੱਥੇ ਹੋਣਗੇ। ਤਾਂ ਤੁਸੀਂ ਬਿਲਕੁਲ ਘੋਲ ਨਹੀਂ ਕਰਨੀ। ਜਦੋਂ ਵੀ ਤੁਸੀਂ ਚੈਨਲ ਨੂੰ ਸਰਚ ਮਾਰੋਗੇ, ਸਾਡੇ ਜਿਹੜੇ ਨਵੇਂ ਨਵੇਂ ਪ੍ਰੋਜੈਕਟ ਨੇ, ਤੁਹਾਨੂੰ ਪਿਛਲੇ ਕੀਤੇ ਹੋਏ ਕੰਮ ਵੀ ਤੁਹਾਡੇ ਉਹਦੇ ਵਿੱਚ ਸਾਹਮਣੇ ਆਉਣਗੇ। ਤਾਂ ਕਿਤੇ ਅਸੀਂ ਚੰਗਾ ਵੀ ਕੰਮ ਕਰਦੇ ਹਾਂ ਤਾਂ ਐਪਰੀਸ਼ੀਏਟ ਕਰ ਦਿਓ, ਕਿਤੇ ਮਾੜਾ ਵੀ ਕੰਮ ਕੀਤਾ ਹੋਇਆ ਤਾਂ ਥੋੜ੍ਹੇ ਜਿਹੇ ਪਿਆਰ ਜਿਹੇ ਨਾਲ ਜ਼ਰੂਰ ਸੁਝਾਅ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਤਾਂ ਜੇਕਰ ਅਜੇ ਤੱਕ ਤੁਸੀਂ ਨਹੀਂ ਸਾਡਾ ਚੈਨਲ Subscribe ਕੀਤਾ ਤਾਂ ਕਿਰਪਾ ਕਰਕੇ ਜਾਓ ਯਾਰ ਕਰ ਲਓ। ਹੈਂ।
ਤਾਂ ਦੋਸਤੋ, ਹੁਣ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਵਜ੍ਹਾ ਨਾਲ ਸਾਡਾ ਇਹ ਚੈਨਲ ਦੁਬਾਰਾ ਚੱਲਿਆ, ਕਿਉਂਕਿ ਸਾਡਾ ਇਹ ਚੈਨਲ ਪਿਛਲੇ ਪੰਜ ਛੇ ਮਹੀਨਿਆਂ ਤੋਂ ਬੰਦ ਪਿਆ ਸੀ। ਤਾਂ ਉਹ ਮਹਾਨ ਹਸਤੀ ਹੈ ਜੀ ਜਨਕਰਾਜ ਸ਼ਰਮਾ। ਆਜੋ ਸ਼ਰਮਾ ਜੀ। ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੈਨਲ ਚਲਾ ਸਕਦੇ ਹਾਂ। ਤੁਹਾਡਾ ਸਹਿਯੋਗ ਜ਼ਰੂਰੀ ਹੈ। ਤੁਹਾਡਾ ਆਪਣਾ ਚੈਨਲ ਦਰਦਰਸ਼ੀ ਨੂੰ Subscribe ਕਰਿਓ। ਠੀਕ ਹੈ ਜੀ, ਓਕੇ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਤੁਹਾਡਾ। ਤੇ ਹੁਣ ਅਸੀਂ ਤੁਹਾਨੂੰ ਮਿਲ ਜਾ ਮਿਲਾਣ ਜਾ ਰਹੇ ਹਾਂ ਜੀ ਸਾਡੇ ਕੈਮਰਾਮੈਨ ਜੀ ਨੇ ਵਿਸ਼ੂ ਜੀ, ਜਿਹੜੇ ਲਾਈਵ ਕਰ ਰਹੇ। ਇਹ ਨੇ ਜੀ ਵਿਸ਼ੂ ਜੀ, ਜਿਹੜੇ ਸਾਡੇ ਫਿਲਮ ਦੇ ਡਾਇਰੈਕਟਰ ਨੇ, ਐਡੀਟਰ ਨੇ। ਇਹ ਉਹਨਾਂ ਦੇ ਬੇਟੇ ਵਿਸ਼ੂ ਜੀ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਜਿਹੜਾ ਜਿੱਥੇ ਅਸੀਂ ਖੜੇ ਹਾਂ ਲੋਕੇਸ਼ਨ ਹੈ, ਇਹ ਹੈਗੀ ਆ ਆ ਸਾਡੇ ਭੈਣ ਜੀ ਇੱਧਰ ਖੜੇ ਨੇ ਤੇ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਇੱਥੇ ਅਸੀਂ ਖੜੇ ਆ, ਇਹਨਾਂ ਦਾ ਜਿਹੜਾ ਸਹਿਯੋਗ ਹੈ ਸਭ ਤੋਂ ਵੱਡਾ ਹੈ। ਸਭ ਤੋਂ ਵੱਡੀ ਹੁੰਦੀ ਹੈ ਲੋਕੇਸ਼ਨ, ਤੇ ਜਿਹੜੀ ਲੋਕੇਸ਼ਨ ਤੇ ਆਪਾਂ ਸ਼ੂਟ ਕਰਨਾ ਹੈ, ਕੰਮ ਕਰਨਾ ਹੈ। ਤੇ ਇੱਕ ਤੁਹਾਨੂੰ ਗੱਲ ਹੋਰ ਦੱਸ ਦਈਏ, ਹਰ ਵੀਰਵਾਰ ਨੂੰ ਇਹ ਚੌਂਕੀ ਲਾਉਂਦੇ ਨੇ। ਤੁਹਾਨੂੰ ਗੱਲ ਹੋਰ ਦੱਸ ਦਈਏ, ਹਰ ਵੀਰਵਾਰ ਨੂੰ ਚੌਂਕੀ ਲਾਉਂਦੇ ਨੇ। ਉਹ ਸਮਾਂ ਪੁੱਛ ਲੈਂਦੇ ਵੀ ਚੌਂਕੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲਾਉਂਦੇ ਨੇ। ਇਹਨਾਂ ਦਾ ਅਸੀਂ ਮੋਬਾਈਲ ਨੰਬਰ ਵੀ ਤੁਹਾਨੂੰ ਦੇ ਦਿੰਦੇ ਹਾਂ। ਤੁਸੀਂ ਕੋਈ ਗੱਲ ਪੁੱਛਣੀ ਹੈ, ਇੱਥੇ ਆਉਣਾ ਹੈ, ਕੋਈ ਦਿਖਾਉਣਾ ਹੈ, ਪੁੱਛਣਾ, ਪੁੱਛ ਕਢਾਉਣੀ ਹੈ, ਤਾਂ ਸਾਰਾ ਕੰਮ ਇਹ ਕਰਦੇ ਨੇ। ਤਾਂ ਕੀ ਨਾਮ ਹੈ ਜੀ ਆਪਣਾ?
ਦਲਜੀਤ ਕੌਰ ਹੈ।
ਦਲਜੀਤ ਕੌਰ। ਚੌਂਕੀ ਕਿਹੜੇ ਵਾਰ ਨੂੰ ਲਾਉਂਦੇ ਹੋ?
ਵੀਰਵਾਰ ਨੂੰ ਲੱਗਦੀ ਹੈ ਚੌਂਕੀ।
ਹਰ ਵੀਰਵਾਰ ਨੂੰ ਚੌਂਕੀ ਲੱਗਦੀ ਹੈ ਜੀ। ਸਮਾਂ ਦੱਸ ਦਿੰਦੇ ਹਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬਾਰਾਂ ਤੋਂ ਦੋ ਵਜੇ ਤੱਕ।
ਦੁਪਹਿਰ ਦੇ?
ਹਾਂਜੀ, ਦੁਪਹਿਰ ਦੇ ਬਾਰਾਂ।
ਦੁਪਹਿਰ ਦੇ ਬਾਰਾਂ ਵਜੇ ਤੋਂ ਦੁਪਹਿਰ ਦੇ ਦੋ ਵਜੇ ਤੱਕ। ਤੇ ਮੋਬਾਈਲ ਨੰਬਰ ਦੱਸ ਦਿਓ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ।
ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਜ਼ੀਰੋ ਦੋ ਇੱਕ ਪੰਜ।
ਜ਼ੀਰੋ ਜ਼ੀਰੋ
ਦੋ ਸੌ ਇਕਾਨਵੇਂ।
ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਜ਼ੀਰੋ ਦੋ ਸੌ ਇਕਾਨਵੇਂ। ਤਾਂ ਤੁਸੀਂ ਕੋਈ ਵੀ ਜਾਣਕਾਰੀ ਇਹਨਾਂ ਤੋਂ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਵੀਰਵਾਰ ਨੂੰ ਆਉਣਾ ਹੋਵੇ ਤਾਂ ਤੁਸੀਂ ਇੱਥੇ ਆ ਕੇ ਕੋਈ ਗੱਲ ਪੁੱਛਣੀ ਹੈ, ਉਹ ਵੀ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸਾਡੇ ਫਿਲਮ ਦੇ ਡਾਇਰੈਕਟਰ Krishan Sharma ਜੀ। ਹੋਰ ਗੱਲ ਕਰਨਾ ਚਾਹੁੰਦੇ ਨੇ, ਵੈਸੇ ਪਹਿਲਾਂ ਇੱਕ ਵਾਰੀ ਗੱਲ ਕਰਕੇ ਚਲੇ ਗਏ ਸੀ, ਇਹਨਾਂ ਨੂੰ ਕੁਛ ਨਾ ਕੁਛ ਯਾਦ ਆ ਜਾਂਦਾ, ਯਾਰ ਮੈਂ ਆਪਣੀ ਆਡੀਅੰਸ ਨਾਲ ਗੱਲ ਕਰਨੀ, ਪਿਆਰ ਹੀ ਬਹੁਤ ਕਰਦੇ ਆ ਆਡੀਅੰਸ ਨਾਲ। ਤਾਂ ਲਓ ਸ਼ਰਮਾ ਜੀ।
ਦੋਸਤੋ, ਇੱਕ ਖਬਰ ਤੁਹਾਨੂੰ, ਇੱਕ ਨਿਊਜ਼ ਹੋਰ ਦੇਣੀ ਸੀ। ਅਸੀਂ ਹਰ ਹਫਤੇ ਲਾਈਵ ਆਵਾਂਗੇ ਜਦੋਂ ਵੀ ਸ਼ੂਟ ਤੇ ਹੋਵਾਂਗੇ, ਤੇ ਸ਼ੂਟ ਤੇ ਕਿੱਦਾਂ ਮਿਹਨਤ ਹੁੰਦੀ ਹੈ, ਕਿਵੇਂ ਹਰ ਇੱਕ ਆਰਟਿਸਟ ਆਪਦੀ ਮਿਹਨਤ ਨਾਲ ਉਹ ਸੀਨ ਨੂੰ ਵਧੀਆ ਬਣਾਉਂਦਾ ਹੈ ਤਾਂ ਕਿ ਤੁਸੀਂ ਉਹ ਤੋਂ ਐਂਟਰਟੇਨ ਹੋ ਸਕੋ। ਅਸੀਂ ਲਾਈਵ ਤੁਹਾਨੂੰ ਦਿਖਾਇਆ ਕਰਾਂਗੇ ਤੇ ਬਕਾਇਦਾ ਡੇਟ ਅਨਾਉਂਸ ਕੀਤੀ ਜਾਊਗੀ ਕਦੋਂ ਇਹ ਜਿਹੜਾ ਐਪੀਸੋਡ ਆ ਪਬਲਿਸ਼ ਹੋਊਗਾ। ਤਾਂ ਟਿਊਨ ਰਹੋ ਸਾਡੇ ਚੈਨਲ ਨਾਲ, Dardarshi Films ਨਾਲ, ਤਾਂ ਕਿ ਤੁਹਾਨੂੰ ਨਵੇਂ ਨਵੇਂ ਕਨਸੈਪਟ ਮਿਲਦੇ ਰਹਿਣ। ਧੰਨਵਾਦ ਜੀ।
ਸਰ, ਆਪਣੇ ਨਾ ਚੈਨਲ ਦੇ ਸਪੈਲਿੰਗ ਬੋਲ ਦਿਓ ਦਰਦ ਅਰਸ਼ੀ ਦੇ।
ਹਾਂਜੀ, ਬਿਲਕੁਲ ਸਿੰਪਲ ਸਪੈਲਿੰਗ ਨਹੀਂ। ਦਰਦ ਪਹਿਲਾਂ ਲਿਖਣਾ, ਦਰਦ, ਡੀ ਏ ਆਰ ਡੀ ਦਰਦ, ਫਿਰ ਪਾਉਣਾ ਬਿਨਾਂ ਸਪੇਸ ਦਿੱਤੇ ਅਰਸ਼ੀ, A R S H I, ਦਰਦ ਅਰਸ਼ੀ, ਫਿਰ ਥੋੜਾ ਸਪੇਸ ਦੇਣਾ ਹੈ, ਫਿਲਮਸ ਪਾ ਦਿਓ, F I L M S, Dardarshi Films. Subscribe ਕਰ ਲਓ।
ਤਾਂ ਦੋਸਤੋ, ਬਹੁਤ ਹੀ ਜਲਦ ਮਿਲਾਂਗੇ ਤੁਹਾਨੂੰ ਇੱਕ ਅਗਲੇ ਲਾਈਵ ਦੇ ਵਿੱਚ। ਤਾਂ ਉਸ ਤੋਂ ਬਾਅਦ ਤੁਸੀਂ ਸਾਡਾ ਚੈਨਲ ਵੀ Subscribe ਕਰਨਾ ਹੈ, ਫੋਲੋ ਕਰਨਾ, ਸ਼ੇਅਰ ਕਰਨਾ ਹੈ, ਇਸ ਲਾਈਵ ਨੂੰ ਵੀ ਸ਼ੇਅਰ ਕਰਨਾ ਹੈ। ਅਸੀਂ ਜਿਹੜੀਆਂ ਵੀਡੀਓਜ਼ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਸਾਰੀਆਂ ਫੈਮਿਲੀ ਵੀਡੀਓ ਲੈ ਕੇ ਆਵਾਂਗੇ ਜਿਹੜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕੋ। ਸੋ ਦੋਸਤੋ, ਧੰਨਵਾਦ।
ਓਕੇ ਜੀ। ਆਇਆ ਨੂੰ।